ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਰਠ ਮਹੱਲਾ ਪਹਿਲਾ। ਤੇ ਤੁਕੀ। ਆਸਾ ਮਨਸਾ ਬੰਧਨੀ ਭਾਈ, ਕਰਮ ਧਰਮ ਬੰਦ ਕਾਰੀ।
ਬੰਦਕਾਰੀ ਵੱਖਰਾ ਪਾਠ ਕਰਨਾ ਹੈ। ਆਸਾ ਮਨਸਾ ਬੰਧਨੀ ਭਾਈ, ਕਰਮ ਧਰਮ ਬੰਦ ਕਾਰੀ।
ਪਾਪ ਪੁੰਨ ਜਗ ਜਾਇਆ ਭਾਈ, ਬਿਨਸੈ ਨਾਮ ਵਿਸਾਰੀ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਪਾਪ ਪੁੰਨ ਜਗ ਜਾਇਆ ਭਾਈ, ਇੱਥੇ ਵਿਸਰਾਮ ਹੈ। ਬਿਨਸੈ ਇੱਥੇ ਯਮਕ ਲਾ ਦੇਣੀ ਹੈ, ਨਾਮ ਵਿਸਾਰੀ।
ਇਹ ਮਾਇਆ ਜਗ ਮੋਹਣੀ ਭਾਈ, ਕਰਮ ਸਭੇ ਵੇਕਾਰੀ। ਸੁਣ ਪੰਡਿਤ ਕਰਮਾਕਾਰੀ, ਜਿਤ ਕਰਮ ਸੁਖ ਊਪਜੈ ਭਾਈ, ਸੋ ਆਤਮ ਤਤ ਵਿਚਾਰੀ। ਰਹਾਉ। ਸਾਸਤ ਵੇਦ ਬਕੈ ਖੜੋ ਭਾਈ।
ਸਾਸਤ ਕਹਿਣਾ ਹੈ ਇਸ ਨੂੰ, ਸਾਸਤ ਨਹੀਂ ਕਹਿਣਾ। ਸਾਸਤ ਵੇਦ ਬਕੈ ਖੜੋ ਭਾਈ, ਇੱਥੇ ਵਿਸਰਾਮ।
ਕਰਮ ਕਰਹੁ ਸੰਸਾਰੀ, ਪਾਖੰਡ ਮੈਲ ਨ ਚੂਕਈ ਭਾਈ, ਅੰਤਰ ਮੈਲ ਵਿਕਾਰੀ।
ਪਾਖੰਡ ਪਦ ਤੇ ਯਮਕ ਹੈ।
ਇਨ ਬਿਦ ਡੂਬੀ ਮਾਕੁਰੀ ਭਾਈ, ਊਡੀ ਸਿਰ ਕੈ ਭਾਰੀ।
ਊਂਡੀ,
ਊਂਡੀ
ਊ ਤੇ ਬਿੰਦੀ ਲਾਉਣੀ ਹੈ। ਊਂਡੀ ਸਿਰ ਕੈ ਭਾਰੀ।
ਊਂਡੀ ਸਿਰ ਕੈ ਭਾਰੀ। ਦੁਰਮਤ ਘਣੀ ਵਿਗੂਤੀ ਭਾਈ, ਦੂਜੈ ਭਾਇ ਖੁਆਈ। ਬਿਨ ਸਤਿਗੁਰ ਨਾਮ ਨਾ ਪਾਈਐ ਭਾਈ, ਬਿਨ ਨਾਮੈ ਭਰਮ ਨਾ ਜਾਈ। ਸਤਿਗੁਰ ਸੇਵੇ ਤਾ ਸੁਖ ਪਾਏ ਭਾਈ, ਆਵਣ ਜਾਣ ਰਹਾਈ। ਸਾਚ ਸਹਿਜ ਗੁਰ ਤੇ ਊਪਜੈ ਭਾਈ, ਮਨ ਨਿਰਮਲ ਸਾਚ ਸਮਾਈ। ਗੁਰ ਸੇਵੇ ਸੋ ਬੂਝੈ ਭਾਈ, ਗੁਰ ਬਿਨ ਮਗ ਨਾ ਪਾਈ।
ਮਗ ਪੋਲਾ ਹੀ ਬੋਲਣਾ, ਮੱਗ ਨਹੀਂ ਕਹਿਣਾ ਹੈ।
ਜਿਸ ਅੰਤਰ ਲੋਭ ਕੇ ਕਰਮ ਕਮਾਵੈ ਭਾਈ, ਕੂੜ ਬੋਲ ਬਿਖ ਖਾਈ। ਪੰਡਿਤ ਦਹੀ ਵਿਲੋਈਐ ਭਾਈ।
ਹਾਂਜੀ, ਪੰਡਿਤ ਪਦ ਤੇ ਯਮਕ ਲਾ ਦੇਣੀ ਹੈ। ਪੰਡਿਤ ਦਹੀ ਬਿਲੋਈਐ ਭਾਈ।
ਵਿੱਚੋਂ ਨਿਕਲੈ ਤੱਥ।
ਹਾਂ, ਤੱਥ ਥੋੜਾ ਜਿਹਾ ਕੱਸ ਕੇ ਬੋਲਣਾ।
ਜਲ ਮਥੀਐ ਜਲ ਦੇਖੀਐ ਭਾਈ, ਇਹੋ ਜਗ ਏਹਾ ਵਥ।
ਵਥ ਵੀ ਕੱਸ ਕੇ ਬੋਲਣਾ ਹੈ, ਮਥੀਆ ਪੋਲਾ ਬੋਲਣਾ ਹੈ।
ਗੁਰ ਬਿਨ ਭਰਮ ਵਿਗੂਚੀਐ ਭਾਈ, ਘਾਟ ਘਾਟ ਦੇਵ ਅਲਖ। ਇਹੋ ਜਗ ਤਾਗੋ ਸੂਤ ਕੋ ਭਾਈ, ਦਹਿ ਦਿਸ ਬਾਧੋ ਮਾਇ। ਬਿਨ ਗੁਰ ਗਾਠ ਨਾ ਛੂਟਈ ਭਾਈ।
ਛੂਟਈ ਭਾਈ, ਥਾਕੇ ਕਰਮ ਕਮਾਏ। ਇਹ ਜਗ ਭਰਮ ਭੁਲਾਇਆ ਭਾਈ, ਕਹਿਣਾ ਕਿਛੂ ਨਾ ਜਾਏ। ਗੁਰ ਮਿਲਿਐ ਭਉ ਮਨ ਵਸੈ ਭਾਈ, ਭੈ ਮਰਣਾ ਸੱਚ ਲੇਖ। ਮੱਜਣ ਦਾਨ ਚੰਗਿਆਈਆ ਭਾਈ, ਦਰਗਹਿ ਨਾਮ ਵਿਸੇਖ। ਗੁਰ ਅੰਕਸ ਜਿਨ ਨਾਮ ਦ੍ਰਿੜਾਇਆ ਭਾਈ, ਮਨ ਵਸਿਆ ਚੂਕਾ ਭੇਖ। ਇਹੋ ਤਨ ਹਾਟ ਸਰਾਫ ਕੋ ਭਾਈ, ਵਖਰ ਨਾਮ ਅਪਾਰ। ਇਹੋ ਵਖਰ ਵਾਪਾਰੀ ਸੋ ਦ੍ਰਿੜੈ ਭਾਈ, ਗੁਰ ਸ਼ਬਦ ਕਰੇ ਵਿਚਾਰ। ਧੰਨ ਵਾਪਾਰੀ ਨਾਨਕਾ ਭਾਈ, ਮੇਲ ਕਰੇ ਵਾਪਾਰ।
ਸੋਰਠ ਮਹੱਲਾ ਪਹਿਲਾ। ਜਿਨੀ ਸਤਿਗੁਰ ਸੇਵਿਆ ਪਿਆਰੇ, ਤੇਨ ਕੇ ਸਾਥ ਤਰੇ। ਤਿਨਾ ਠਾਕ ਨਾ ਪਾਈਐ ਪਿਆਰੇ, ਅੰਮ੍ਰਿਤ ਰਸਨ ਹਰੇ। ਬੂਡੇ ਭਾਰੇ ਭੈ ਬਿਨਾ ਪਿਆਰੇ, ਤਾਰੇ ਨਦਰ ਕਰੇ। ਭੀ ਤੂੰ ਹੈ ਸਾਲਾਹਣਾ ਪਿਆਰੇ, ਭੀ ਤੇਰੀ ਸਾਲਾਹ। ਦੋਵੇਂ ਭੀ ਜੋ ਪਦ ਹਨ, ਇਹਨਾਂ ਤੇ ਯਮਕ ਲਾ ਕੇ ਉਚਾਰਨ ਕਰਨਾ। ਵੇਣ ਬੋਹਿਥ ਭੈ ਡੁੱਬੀਐ ਪਿਆਰੇ, ਕੰਧੀ ਪਾਏ ਕਹਾਹ। ਇਹ ਧਿਆਨ ਨਾਲ ਉਚਾਰਨ ਕਰਨਾ, ਦੋਵੇਂ ਹਾਹੇ ਬੋਲਨੇ ਹਨ। ਕਹਾਹਾ ਇੱਕ ਕੰਨਾ ਵੱਧ ਨਹੀਂ ਲਾਉਣਾ, ਕਹਾਹ। ਰਹਾਉ। ਸਾਲਾਹੀ ਸਾਲਾਹਣਾ ਪਿਆਰੇ, ਦੂਜਾ ਅਵਰ ਨਾ ਕੋਏ। ਮੇਰੇ ਪ੍ਰਭ ਸਾਲਾਹਨ ਸੇ ਭਲੇ ਪਿਆਰੇ, ਸ਼ਬਦ ਰਤੇ ਰੰਗ ਹੋਏ। ਤਿਸ ਕੀ ਸੰਗਤ ਜੇ ਮਿਲੈ ਪਿਆਰੇ, ਰਸ ਲੈ ਤਤ ਬਿਲੋਏ। ਪਤ ਪਰਵਾਨਾ ਸਾਚ ਕਾ ਪਿਆਰੇ, ਨਾਮ ਸੱਚਾ ਨੀਸਾਨ। ਆਇਆ ਲਿਖ ਲੈ ਜਾਵਣਾ ਪਿਆਰੇ, ਹੁਕਮੀ ਹੁਕਮ ਪਛਾਣ। ਗੁਰ ਬਿਨ ਹੁਕਮ ਨਾ ਬੂਝੀਐ ਪਿਆਰੇ, ਸਾਚੇ ਸਾਚਾ ਤਾਣ। ਹੁਕਮੈ ਅੰਦਰ ਨਿੰਮਿਆ ਪਿਆਰੇ, ਹੁਕਮੈ ਉਦਰ ਮਝਾਰ। ਹੁਕਮੈ ਪਦ ਤੇ ਯਮਕ ਲਾ ਕੇ, ਹੁਕਮੈ ਉਦਰ ਮਝਾਰ। ਹੁਕਮੈ ਅੰਦਰ ਜੰਮਿਆ ਪਿਆਰੇ, ਊਧਉ ਸਿਰ ਕੈ ਭਾਰ। ਗੁਰਮੁਖ ਦਰਗਹਿ ਜਾਣੀਐ ਪਿਆਰੇ, ਚੱਲੈ ਕਾਰਜ ਸਾਰ। ਹੁਕਮੈ ਅੰਦਰ ਆਇਆ ਪਿਆਰੇ, ਹੁਕਮੇ ਜਾਦੋ ਜਾਏ। ਹੁਕਮੇ ਬੰਨ ਚਲਾਈਐ ਪਿਆਰੇ। ਇਹ ਹੁਕਮੇ ਪਦ ਤੇ ਪਿੱਛੇ ਵੀ ਯਮਕ ਹੈ, ਇੱਥੇ ਵੀ ਯਮਕ ਹੈ।
ਹੁਕਮੈ ਹੁਕਮੇ ਬੰਨ ਚਲਾਈਐ ਪਿਆਰੇ, ਮਨਮੁਖ ਲਹੈ ਸਜਾਏ। ਹੁਕਮੇ ਸ਼ਬਦ ਪਛਾਣੀਐ ਪਿਆਰੇ, ਦਰਗਹਿ ਪੈਦਾ ਜਾਏ। ਹੁਕਮੇ ਗਣਤ ਗਣਾਈਐ ਪਿਆਰੇ, ਹੁਕਮੇ ਹਉਮੈ ਦੋਏ। ਹੁਕਮੇ ਭਵੈ ਭਵਾਈਐ ਪਿਆਰੇ, ਅਵਗਣ ਮੁਠੀ ਰੋਏ। ਹੁਕਮ ਸਿਆਪੈ ਸਾਹ ਕਾ ਪਿਆਰੇ, ਹੁਕਮ ਸਿਆਪੈ ਸਾਹ ਕਾ ਪਿਆਰੇ, ਸੱਚ ਮਿਲੈ ਵਡਿਆਈ ਹੋਏ। ਆਖਣ ਔਖਾ ਆਖੀਐ ਪਿਆਰੇ, ਕਿਉ ਸੁਣੀਐ ਸਚ ਨਾਉ। ਜਿਨੀ ਸੋ ਸਾਲਾਹਿਆ ਪਿਆਰੇ, ਹਉ ਤਿਨ ਬਲਿਹਾਰੈ ਜਾਉ। ਇਹ ਜਿਨੀ ਤਿਨ ਇਹਨਾਂ ਦੇ ਹਲੰਤ ਨਹੀਂ ਹੈ, ਮੇਰੀ ਪੋਥੀ 'ਚ ਨੰਨੇ ਦੇ ਹਲੰਤ ਲੱਗੇ ਹੋਏ ਸਨ ਪਰ ਕਟਾਏ ਹੋਏ ਹਨ। ਹਲੰਤਾਂ ਤੋਂ ਬਗੈਰ ਹੀ ਜਿਨੀ ਅਤੇ ਤਿੰਨ ਪਦ ਸ਼ੁੱਧ ਹੈ। ਨਾਉ ਮਿਲੈ ਸੰਤੋਖੀਆਂ ਪਿਆਰੇ, ਨਦਰੀ ਮੇਲ ਮਿਲਾਓ। ਕਾਇਆ ਕਾਗਦ ਜੇ ਥੀਐ ਪਿਆਰੇ, ਮਨ ਮਸ ਵਾਣੀ ਧਾਰ। ਲਲਤਾ ਲੇਖਨ ਸੱਚ ਕੀ ਪਿਆਰੇ, ਹਰ ਗੁਣ ਲਿਖੋ ਵਿਚਾਰ। ਧਨ ਲੇਖਾਰੀ ਨਾਨਕਾ ਪਿਆਰੇ, ਸਾਚ ਲਿਖੈ ਔਰ ਧਾਰ।
ਸੋਰਠ ਮਹੱਲਾ ਪਹਿਲਾ ਪਹਿਲਾ।
ਜੇ ਦੋ ਵਾਰੀ ਉਚਾਰਨ ਕਰਨਾ, ਸੋਰਠ ਮਹੱਲਾ ਪਹਿਲਾ ਪਹਿਲਾ।
ਦੋ ਤੁਕੀ ਤੂੰ ਗੁਣ ਦਾਤਾ ਨਿਰਮਲੋ ਭਾਈ, ਨਿਰਮਲ ਨਾ ਮਨ ਹੋਏ।
ਨਿਰਮਲ ਨਾ ਮਨ ਹੋਏ।
ਹਮ ਅਪਰਾਧੀ ਨਿਰਗੁਣੇ ਭਾਈ, ਤੁਝ ਹੀ ਤੇ ਗੁਣ ਸੋਏ। ਮੇਰੇ ਸਤ ਮੇਰੇ ਪ੍ਰੀਤਮਾ ਤੂੰ ਕਰਤਾ ਕਰ ਵੇਖ।
ਇਹ ਵਿਸਰਾਮ ਪ੍ਰੀਤਮਾ ਪਦ ਤੇ ਲਾਉਣਾ ਹੈ। ਮੇਰੇ ਪ੍ਰੀਤਮਾ ਤੂੰ ਕਰਤਾ ਕਰ ਵੇਖ।
ਹਉ ਪਾਪੀ ਪਾਖੰਡੀਆ ਭਾਈ, ਮਨ ਤਨ ਨਾਮ ਵਸੇਖ।
ਜਿਹੜਾ ਭਾਈ ਪਦ ਹੈ ਥੋੜਾ ਜਿਹਾ ਨਖੇਰ ਕੇ ਹੀ ਪੜਨਾ ਹੈ। ਭਾਈ ਪਦ ਤੋਂ ਪਹਿਲਾਂ ਥੋੜਾ ਜਿਹਾ ਠਹਿਰਾ ਦੇ ਦੇਣਾ। ਹੋ ਪਾਪ ਹੋ ਪਾਪੀ ਪਾਖੰਡੀਆ ਭਾਈ।
ਹਉ ਪਾਪੀ ਪਾਖੰਡੀਆ ਭਾਈ, ਮਨ ਤਨ ਨਾਮ ਵਸੇਖ। ਰਹਾਉ। ਬਿਖ ਮਾਇਆ ਚਿਤ ਮੋਹਿਆ ਭਾਈ, ਚਤੁਰਾਈ ਪਤ ਖੋਏ। ਚਿਤ ਮਹਿ ਠਾਕੁਰ ਸਚ ਵਸੈ ਭਾਈ, ਜੇ ਗੁਰ ਗਿਆਨ ਸਮੋਏ। ਰੂੜਾ ਰੂੜਾ ਆਖੀਐ ਭਾਈ, ਰੂੜਾ ਲਾਲ ਚਲੂਲ।
ਜੀ ਰੂੜਾ ਲਾਲ ਚਲੂਲ, ਇਹ ਰੂੜਾ ਕਨੌੜੇ ਨਾਲ ਉਚਾਰਨ ਕਰਨਾ ਹੈ, ਰੂੜੋ ਨਹੀਂ ਕਹਿਣਾ, ਰੂੜਾ।
ਜੇ ਮਨ ਹਰ ਸਿਉ ਬੈਰਾਗੀਐ ਭਾਈ, ਦਰ ਘਰ ਸਾਚ ਅਭੂਲ।
ਪਾਤਾਲੀ ਆਕਾਸ ਤੂ ਭਾਈ, ਘਰ ਘਰ ਤੂ ਗੁਣ ਗਿਆਨ। ਗੁਰ ਮਿਲਿਐ ਸੁਖ ਪਾਇਆ ਭਾਈ, ਚੂਕਾ ਮਨਹੁ ਗੁਮਾਨ। ਜਲ ਮਲ ਕਾਇਆ ਮਾਜੀਐ ਭਾਈ।
ਹਾਂਜੀ, ਜਲ ਮਲ ਕਾਇਆ ਮਾਜੀਐ ਭਾਈ।
ਭੀ ਮੈਲਾ ਤਨ ਹੋਏ, ਗਿਆਨ ਮਹਾਰਸ ਨਾਈਐ ਭਾ ਨਾਈਐ ਭਾਈ। ਮਨ ਤਨ ਨਿਰਮਲ ਹੋਏ, ਦੇਵੀ ਦੇਵਾ ਪੂਜੀਐ ਭਾਈ। ਕਿਆ ਮਾਗੋ ਕਿਆ ਦੇਹ, ਪਾਹਣ ਨੀਰ ਪਖਾਲੀਐ ਭਾਈ। ਜਲ ਮਹਿ ਬੂਡਹਿ ਤੇਹ। ਗੁਰ ਬਿਨ ਅਲਖ ਨ ਲਖੀਐ ਭਾਈ, ਜਗ ਬੂਡੈ ਪਤ ਖੋਏ। ਮੇਰੇ ਠਾਕੁਰ ਹਾਥ ਵਡਾਈਆ ਭਾਈ, ਜੈ ਭਾਵੈ ਤੈ ਦੇ। ਬਈਅਰ ਬਈਅਰ ਬੋਲੇ ਮੀਠੁਲੀ ਭਾਈ। ਸਾਚ ਕਹੈ ਪਿਰ ਭਾਏ, ਬਿਰਹੈ ਬੇਦੀ ਸਾਚ ਵਸੀ ਭਾਈ।
ਪਿਰ ਹੈ ਬਿਧੀ ਸੱਚ ਵਸੀ ਭਾਈ।
ਬਿਰਹੈ ਬੇਦੀ ਸਚ ਵਸੀ ਭਾਈ। ਅਧਿਕ ਰਹੀ ਹਰ ਨਾਏ, ਸਭ ਕੋ ਆਖੈ ਆਪਣਾ ਭਾਈ। ਗੁਰ ਤੇ ਬੁੱਝੈ ਸੁਜਾਨ, ਜੋ ਬੀਦੇ ਸੇ ਊਬਰੇ ਭਾਈ।
ਜੋ ਬੀਦੇ ਸੇ ਉਬਰੇ ਭਾਈ।
ਸ਼ਬਦ ਸੱਚਾ ਨੀਸਾਨ, ਈਦਨ ਅਧਿਕ ਸਕੇਲੀਐ ਭਾਈ। ਪਾਵ ਕਰੰਚਕ ਪਾਏ, ਖਿਨ ਪਲ ਨਾਮ ਹਿਰਦੈ ਵਸੈ ਭਾਈ। ਨਾਨਕ ਮਿਲਨ ਸੁਭਾਏ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।